ਪਾਉ ਜੀ ਘਰੇ ਦੇ ਪਾਉ ਜੀ ਘਰੇ ਦੇ ਆ ਗਿਆ ਹੈ ਅੱਜ ਇਹਦੇ ਨਰੈਣ ਦੇ ਘਰੇ ਕੀੜੀ ਆ ਗਈ ਆ ਪਾਪਾ ਨਰੈਣ ਘਰ ਕੀੜੀ ਨਹੀਂ ਹੁੰਦੀ ਕੀੜੀ ਦੇ ਘਰ ਨਰੈਣ ਹੁੰਦਾ ਵਾ ਉਹ ਕੋਈ ਨਹੀਂ ਕਾਕਾ ਅੱਜ ਇਹੋ ਨਰੈਣ ਆ ਨਾਲੇ ਉਧਾਂ ਵੀ ਐ ਤੇ ਬਜ਼ੁਰਗੇ ਆਪਣੇ ਉਹ ਕਾਡੂ ਓਏ ਉਹ ਪੁੱਤ ਕਾਡੂ ਓ ਕੀ ਪਾਪਾ ਰੌਲਾ ਪਾਇਆ ਯੋ ਉਹ ਪੁੱਤ ਵੇ ਕੌਣ ਆਇਆ ਆਪਣੇ ਘਰੇ ਅੱਛਾ ਝੋਟਾਂ ਵਾਲੇ ਆ ਇਹਦੇ ਰੋਜ਼ ਕੋਈ ਨਾ ਕੋਈ ਤੁਰਿਆ ਰਹਿੰਦਾ ਵਾ ਬਾਜਾਂ ਦੇ ਐਮ ਆਂਡਾ ਜਿੱਦਾਂ ਮੇਰੇ ਸਾਰੇ ਆ ਗਏ ਨੇ ਬੱਲੇ ਆ ਆ ਗਿਆ ਆਪਣਾ ਕਾਡੂ ਸਿਆ ਕਿੱਦਾਂ ਕਾਡੂ ਆ ਬੈ ਇੱਥੇ ਆ ਨਹੀਂ ਨਹੀਂ ਬੈ ਜੋ ਤੁਸੀਂ ਕੋ ਨਹੀਂ ਉਹ ਨਹੀਂ ਅੱਜ ਤੂੰ ਬਹਿ ਗੁਰੂਆ ਮੈਂ ਬਜ਼ੁਰਗਾ ਲਾ ਕੇ ਬਹਿਣਾ ਵਾ ਹੋਰ ਬਜ਼ੁਰਗੋ ਓਏ ਡਾਣਾ ਪਾਪੇ ਦੇ ਉੱਤੇ ਚੜਦਾ ਜਾ ਲੜਾਣਾ ਲਈ ਚਾਦਰ ਚ ਕੋਹ ਕੀ ਮਤਲਬ ਓ ਤੇਰਾ ਉਹ ਨਹੀਂ ਨਹੀਂ ਉਹ ਬਾਹਰ ਪਿਆ ਰਿੰਦਾ ਨਾ ਟਿੱਡ ਟਾਣਾ ਕੋਈ ਚਾਦਰ ਚ ਹੈ ਹੁੰਦਾ ਨਹੀਂ ਭਰਾਵਾ ਫਿਰ ਮੈਂ ਉੱਥੇ ਹੀ ਬਹਿਣਾ ਉਹ ਉਧਰ ਜਾ ਜਵਾਨਾ ਉਹ ਬਹਿ ਜਾ ਜਵਾਨਾ ਤੂੰ ਤੇ ਡਰੀ ਗਿਆ ਮੱਛਰ ਮਰ ਗਿਆ ਹਣ ਲੋਆ ਦੇ ਵਿੱਚ ਅੱਜ ਕਿੱਧਰ ਆਉਣੇ ਹੋਏ ਅੱਗੇ ਤੇ ਕਦੀ ਸਾਨੂੰ ਕਵਾਇਆ ਵੀ ਨਹੀਂ ਆ ਮੂੰਹ ਚੁੱਕ ਕੇ ਲੰਘ ਜਾਣਾ ਵਾ ਅਈ ਵਾਜਾਂ ਹੀ ਦਿੰਦੇ ਰਹਿ ਜਾਂਦਾ ਪਾਜੀ ਪਾਜੀ ਕਾਡਵਾ ਗੱਡੀ ਦੇ ਸ਼ੀਸ਼ੇ ਬੰਦ ਹੁੰਦੇ ਆ ਨਾ ਤਾਂ ਕਰਕੇ ਫਿਰ ਵਾਜਬੂਜ ਦਾ ਪਤਾ ਨਹੀਂ ਲੱਗਦਾ ਅੱਜ ਆ ਗਿਆ ਨਾ ਤੇਰੇ ਕੋਲ ਅੱਜ ਕਿੱਧਰ ਆ ਗਿਆ ਵਾ ਅੱਜ ਤਾਂ ਹੀ ਬੁਲਾਇਆਵਣੀ ਆ ਓਏ ਆਉਣਾ ਆਉਣਾ ਕਿਧਰ ਆ ਭਾਜੀ ਹੁਣੀ ਇਲੈਕਸ਼ਨ ਚ ਖਲੋਤੇ ਆ ਤੇ ਵੋਟਾਂ ਆਦ ਕੀ ਭਾਜੀ ਨੂੰ ਪਾਉਣੀਆਂ ਵਾ ਓਏ ਇਹਨਾਂ ਨੂੰ ਕਾ ਦੀਆਂ ਵੋਟਾਂ ਪਾਈਏ ਇਹਨਾਂ ਸਾਡਾ ਕੀ ਸਵਾਰਿਆ ਵਾ ਉਹ ਆਦ ਕੀ ਭਾਜੀ ਹੁਣਾਂ ਨੂੰ ਕੋਈ ਮੌਕਾ ਦੋਗੇ ਤੇ ਫੇਰ ਹੀ ਸਵਾਰਨਗੇ ਤੁਹਾਡਾ ਉਹ ਦਿੱਤਾ ਮੌਕਾ ਤੁਹਾਡੇ ਭਾਜੀ ਹੁਣਾਂ ਨੂੰ ਅੱਗੇ ਇਹਨਾਂ ਸਾਡਾ ਕੀ ਸਵਾਰਤਾ ਵਾ ਆ ਗਲੀਆਂ ਚ ਵੇਖ ਲਓ ਤੁਸੀਂ ਲੰਘ ਕੇ ਆਏ ਆ ਗਿੱਟੇ ਗਿੱਟੇ ਪਾਣੀ ਚੜਿਆ ਵਾ ਮਜ਼ਾਕ ਉਡਾ ਕਰਦਾ ਵਾ ਉਹ ਕਾਡੂਆ ਇੱਕ ਰੁਪਇਆ ਜਿਤਾ ਦੇ ਬਸ ਫਰਮਾ ਵੇਲਾ ਹੀ ਆ ਫਰਮਾ ਤੁਹਾਡੀਆਂ ਗਲੀਆਂ ਨਾਲ ਹੀ ਆ ਆਪ ਕੱਢ ਕੇ ਜਾਇਆ ਕਰੂੰਗਾ ਮੈਂ ਢੰਡੀਆਂ ਝੋਡੀਆਂ ਲਾਓ ਆ ਹਵਾਰਾ ਪਤਾ ਲੱਗੇ ਕਿ ਸਾਡੇ ਪੁਰਾਣੇ ਸਾਥੀ ਆ ਗਏ ਓਏ ਆ ਹੋਰ ਲਾਈਆਂ ਝੰਡੀਆਂ ਆਟਾ ਕੀ ਕੀਤਾ ਤੁਸੀਂ ਆਟਾ ਦਾਲਦੇ ਮਿਲਦਿਆ ਨਾ ਆਪ ਨੂੰ ਕਿਉਂ ਬਜ਼ੁਰਗੋ ਓ ਸਿਰ ਚ ਪਾ ਲੈ ਆਟਾ ਦਾ ਵਾਲਾ ਸਾਡੇ ਆਟੇ ਦਾਣ ਨੂੰ ਤਰਕੀਆਂ ਮੰਨਣ ਡਿਆ ਤੂੰ ਓ ਕਾਲੂ ਇੱਧਰ ਆ ਪਹਿਲਾਂ ਸਾਡਾ ਪਾਪਾ ਲੈਣ ਚ ਲੱਗਾ ਰਾ ਫਿਰ ਮੈਂ ਲੱਗਾ ਰਾਂ ਓ ਕੱਲ ਨੂੰ ਮੇਰਾ ਪੁੱਤ ਵੀ ਲੈਣ ਚ ਲੱਗੂਗਾ ਓਏ ਅਸੀਂ ਭੀਖ ਨਹੀਂ ਲੈਣੀ ਤੁਹਾਡੇ ਕੋਲ ਸਾਨੂੰ ਰੋਜ਼ਗਾਰ ਦੋ ਜੇ ਕੁਝ ਦੇਣਾ ਤੇ ਕਿੰਨਾ ਕਪੜਿਆ ਕਾਕਾ ਆਪਣਾ ਐਤ ਕੀ ਪੰਜਵੀਂ ਕੀਤੀ ਆ ਇਹਨੇ ਮਣ ਤਾਮਰ ਪੱਤਰ ਦੇਣਾ ਪੰਜਵੀਂ ਕੀਤੀ ਹੈ ਜੇ ਇਹਨੇ ਇਹਨੂੰ ਹੋਰ ਪੜਾ ਆ ਜੇ ਫਿਰ ਸੋਚਦੇ ਕੋਈ ਨਹੀਂ ਇਹਦਾ ਨਹੀਂ ਪੜੂਗਾ ਜਿੱਥੇ ਤਾਂ ਸਕੂਲ ਹੈਗਾ 10 12 ਤੱਕ ਕਰੂਗਾ ਬੱਸ ਫ੍ਰੀ ਵਾਲੇ ਸੌਦੇ ਤੁਸੀਂ ਬੰਦ ਕਰ ਦਿਓ ਸਾਨੂੰ ਨੌਕਰੀਆਂ ਦੋ ਅਹੀਂ ਆਪੇ ਖਰੀਦ ਲਾਂਗੇ ਸ਼ਹਿਰ ਉਹ ਕੋਈ ਨਹੀਂ ਕਰਦਣੀ ਆ ਫਰੀਆਂ ਚੀਜ਼ਾਂ ਵੀ ਬੰਦ ਆਪਣੇ ਦੇਸ਼ 'ਚ ਗਰੀਬੀ ਖਤਮ ਹੋ ਗਈ ਨਾ ਜਿੱਦਣਾ ਉਹਦਣੇ ਸਾਰੀਆਂ ਫਰੀਆਂ ਚੀਜ਼ਾਂ ਬੰਦ ਕਰ ਦੇਣੀ ਆ ਆਪਾਂ ਉਹ ਕਿਹੜੀ ਗਰੀਬੀ ਆ ਜਿਹੜੀ 80 ਸਾਲ ਤੋਂ ਮੁੱਕਨ ਨਹੀਂ ਢੀ ਆ ਭਾਪੇ ਹੁਣਾਂ ਤੋਂ ਸ਼ੁਰੂ ਹੋਈ ਆ ਤੇ ਮੇਰੇ ਕਾਲੂ ਤੱਕ ਆ ਗਈ ਆ ਭਾਪੇ ਹੁਣਾਂ ਤੋਂ ਸ਼ੁਰੂ ਹੁੰਦੇ ਤੁਹਾਡੇ ਲਾਰੇ ਭਾਪੇ ਨੂੰ ਕਦੀ ਦੁੱਖ ਵੀ ਪੁੱਛਿਆ ਤੁਸੀਂ ਕੋਈ ਨਹੀਂ ਹੁਣ ਪੁੱਛ ਲੈਨੇ ਆ ਕੀ ਦੋਖੇ ਭਾਪਈਆ ਆਪਾਂ ਨੂੰ ਕੀ ਦੱਸਾਂ ਪੁੱਤ ਤੈਨੂੰ ਦੁੱਖ ਦੁੱਖਾਂ ਦੀ ਗਾਣੀ ਬੜੀ ਲੰਮੀ ਆ ਆਇਆ ਲੰਮੇ ਪੈ ਕੇ ਸੁਣਾਉਣਾ ਦਿਨ ਲੰਮੇ ਪੈ ਕੇ ਉਹ ਕਹਾਣੀ ਲੰਮੀ ਆ ਨਾ ਪ ਲੰਮੇ ਪੈ ਗਏ ਸੋਨੀ ਪੈਣੀ ਲੰਮੀ ਆ ਫਿਰ ਆਪਾਂ ਪਾਈ ਰਹਿਣ ਫਿਰ ਮੈਂ ਵੋਟਾਂ ਤੋਂ ਬਾਅਦ ਆਉਂਗਾ ਬਸ ਮੈਨੂੰ ਜਿਤਾ ਦੇ ਫਿਰ ਮੈਂ ਵਿਹਲਾ ਹੋ ਕੇ ਆਉਂਗਾ ਫਿਰ ਸੁਣੋ ਤੁਹਾਡੀ ਗੱਲ ਓਏ ਹੋ ਕਾਕਾ ਕਾਡੂ ਹਣਾਂ ਦੀਆਂ ਵੋਟਾਂ ਕਿੰਨੇ ਨੰਬਰ ਤੇ ਆ ਵੇਖ ਕੇ ਤੇ ਲਾ ਦੇ ਸਹੀ ਇਹ ਵੋਟਾਂ ਪੱਕੀਆਂ ਆਪਣੀਆਂ ਵਾ ਭਾਜੀ ਇਹਨਾਂ ਦੀ ਤਾਂ ਵੋਟ ਕੱਟੀ ਗਈ ਆ ਵੋਟ ਕੱਟੀ ਗਈ ਕਾਡੂ ਥੋੜਾ ਪਰੇ ਹੋ ਕੇ ਮੈਂ ਹਾਂ ਬੜਾ ਹੱਥ ਚਲਾ ਕੇ ਮਾਰਿਆ ਇਹ ਹੁਣ ਮੈਨੂੰ ਖੁਰਕ ਪੈ ਗਈ ਆ ਖੁਰਕ ਦੀ ਗੱਲ ਨਹੀਂ ਆ ਗੁਰੂਆ ਤੂੰ ਕੰਮ ਕਮ ਕਰਦਾ ਆ ਨਾ ਤਾ ਕਰਕੇ ਮੁੜ ਕੇ ਦੀ ਬੋੜੀ ਆਉਂਦੀ ਆ ਉਹ ਨਾ ਨੂੰ ਵੀ ਲਿਆ ਕਰ ਚਲੋ ਜਵਾਨੋ ਚਲੀਏ ਆਪਣਾ ਤਾਂ ਹੁਣ ਕੋਈ ਫਾਇਦਾ ਨਹੀਂ ਰਾਇ ਇੱਥੇ ਕਿਉਂ ਕਰਤੀ ਨਾ ਲੀਡਰਾਂ ਵਾਲੀ ਨਿਕਲੇ ਨਾ ਵੋਟਾਂ ਦਾ ਯਾਰ ਉਹ ਤੁਸੀਂ ਹਰ ਵਾਰੀ ਸਾਡੇ ਨਾਲ ਇਦਾਂ ਹੀ ਕਰਦੇ ਜੇ ਉਹ ਵੋਟਾਂ ਲੈਣ ਵਾਲੀ ਤੁਹਾਡੇ ਮੂੰਹ ਹੋਰ ਹੁੰਦੇ ਆ ਤੇ ਵੋਟਾਂ ਲੈ ਕੇ ਤੁਹਾਡੇ ਮੂੰਹ ਹੋਰ ਹੋ ਜਾਂਦੇ ਆ ਉਹ ਜਾ ਵਹੀਂ ਨਹੀਂ ਪਾਉਣੀਆਂ ਵੋਟਾਂ ਮੂਟਾਂ ਜਾ ਤਿੱਤ ਬੰਨੋ ਉਹ ਤੂੰ ਤੇ ਗੁੱਸਾ ਹੀ ਕਰ ਗਿਆ ਉਹ ਅਸੀਂ ਅੱਗੇ ਵੀ ਜਾਣਾ ਵਾ ਉਹ ਨਾਲੇ ਤੇਰੀ ਤੇ ਵੋਟ ਹੀ ਕੱਟੀ ਗਈ ਆ ਹੁਣ ਕੀ ਫਾਇਦਾ ਹਾਨੂੰ ਤੇਰਾ ਚਲੋ ਮੁੜੇ ਚਲੀਏ ਆਪਾਂ ਹੈਲੋ ਫਾਇਦਾ ਤੈਨੂੰ ਮੈਂ ਦੱਸਦਾ ਵਾਂ ਉਹ ਅਸੀਂ ਪੁਰਾਣਾ ਨਾਂ ਕਟਾ ਕੇ ਤੇ ਨਵੇਂ ਨਾਂ ਤੋਂ ਵੋਟਾਂ ਬਣਾਈਆਂ ਵਾ ਹੁਣ ਤੈਨੂੰ ਮੈਂ ਦੱਸੂਗਾ ਹੋਰਾਂ ਕਿੱਦਾਂ ਲੱਗਦੀਆਂ ਵਾ ਤੈਨੂੰ ਕਿ ਲੱਗਾ ਕਾਡੂ ਤੂੰ ਹੁਮਝਾਕ ਕਰ ਲੈਣਾ ਵਾ ਓਏ ਅਸੀਂ ਵੀ ਤੇਰਾ ਮਜ਼ਾਕ ਕਰਨਾ ਹੈ ਹਾਂ ਉਹ ਤੂੰ ਤੇ ਮੇਰਾ ਭਰਾ ਵਾ ਓ ਯਾਰ ਪਛਾਹ ਓ ਓ ਵੇ ਓਏ ਭਾਵੇਂ ਨਾਤਾ ਨਹੀਂ ਨਾ ਮਾਸਾ ਬੋਣੀ ਆ ਮੰਡੀ ਵੋਟਾਂ ਪਨ ਪਾਉਣੀਆਂ ਕਾਡੂ ਓਏ ਆਹੋ ਆਹੋ ਵੋਟਾਂ ਤੇਰੀ ਜੇਬ ਚ ਨਾ ਪਾ ਕੇ ਕੱਲ ਦਾ ਚਲੋ ਤਿੱਤ ਬੰਨੋ ਚਲੋ ਸਾਡੀ ਵਾਰੀ ਆਈ ਤੇ ਲੋਕ ਹੀ ਸਿਆਣੇ ਹੋ ਗਏ ਆ yeah <laughs>